ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਤਹਿਤ ਸਿਵਲ ਲਾਈਨ ਥਾਣੇ ਨੇ ਇੱਕ ਪਰਚਾ ਰਜਿਸਟਰ ਕੀਤਾ ਹੈ, FIR number 40 3/4/2025 under section 319(2), 204 BNS, PS civil line। ਇਹਦੇ ਚ ਇਹਨਾਂ ਨੇ ਇੱਕ ਰਣਜੀਤ ਕੌਰ ਲੇਡੀ ਅਰੈਸਟ ਕੀਤੀ ਹੈ, ਵਾਈਫ ਆਫ ਹਰਪਾਲ ਸਿੰਘ, ਜਿਹੜੀ ਕਿ ਪ੍ਰਤਾਪ ਨਗਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈਗੀ ਹੈ। ਤੇ ਇਹ ਆਪਣਾ ਫੇਕ ਲੇਡੀ ਇੰਸਪੈਕਟਰ ਬਣ ਕੇ ADC urban development Amritsar, ਉਹਨਾਂ ਦੇ ਆਫਿਸ ਗਈ ਸੀ। ਉਹਨੇ ਆਪਣਾ ਆਰਡਰਲੀ ਨੂੰ ਦੱਸਿਆ ਕਿ ਮੈਂ ਇੱਕ ਲੇਡੀ ਇੰਸਪੈਕਟਰ ਹੈਗੀ ਆ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ। ਤੇ ਜਦੋਂ ਆਰਡਰਲੀ ਨੇ ਅੰਦਰ ਦੱਸਿਆ ਤੇ ADC ਸਾਹਿਬ ਨੇ ਬੁਲਾ ਲਿਆ ਤੇ ADC ਸਾਹਿਬ ਨੂੰ ਥੋੜਾ ਜਿਹਾ ਸ਼ੱਕ ਪਿਆ ਤੇ ਜਦੋਂ ਸ਼ੱਕ ਪਿਆ, ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਜਿਹੜਾ ਕਿ ਉਹਨੇ 1288 R Amritsar ਆਪਣਾ ਬੈਲਟ ਨੰਬਰ ਦੱਸਿਆ, ਜਿਹੜਾ ਕਿ ADC ਸਾਹਿਬ ਨੇ ਕੰਟਰੋਲ ਰੂਮ ਤੇ ਵੀ ਨੋਟ ਕਰਾਇਆ ਤੇ ਬਾਕੀ ਵੀ ਆਫਿਸ, ਸਾਡਾ ਕਮਿਸ਼ਨਰੇਟ ਪੁਲਿਸ ਆਫਿਸ ਵਿੱਚ ਨੋਟ ਕਰਾਇਆ, ਜਿਹੜਾ ਕਿ ਫੇਕ ਨਿਕਲਿਆ। ਇਹ ਵਾਲਾ ਬੈਲਟ ਨੰਬਰ ਕਿਸੇ ਹੋਰ ਸਾਡੇ ਮੁਲਾਜ਼ਮ ਦਾ ਹੈਗਾ ਹੈ। ਤੇ ਫਿਰ ਥਾਣੇ ਸਾਨੂੰ ਇਤਲਾਹ ਮਿਲੀ ਤੇ ਅਸੀਂ ਵੈਰੀਫਾਈ ਕੀਤਾ ਤੇ ਸਾਨੂੰ ਪਤਾ ਚੱਲਿਆ ਕਿ ਇਹ ਫੇਕ ਲੇਡੀ ਇੰਸਪੈਕਟਰ ਹੈਗੀ ਹੈ। ਤੇ ਇਹਦੇ ਤੇ ਹੋਰ ਵੀ ਵੱਖ-ਵੱਖ ਕੇਸਿਸ ਹੈਗੇ। ਇੱਕ ਤਾਂ ਪਹਿਲਾਂ ਹੀ ਇਹਦੇ ਤੇ 751 ਹੋਈ ਹੋਈ ਹੈ PS B division ਦੀ। ਉਸ ਤੋਂ ਇਲਾਵਾ ਇਹਦੇ ਤੇ FIR number 206 7/10/2023 under section 379 21(1) mining act ਦੀ ਅਜਨਾਲੇ ਹੋਈ ਹੋਈ ਹੈ। ਤੇ ਤੀਸਰਾ ਇਹਦੇ ਤੇ ਹੈ FIR number 38 16/3/2024 ਦੀ ਅੰਡਰ ਸੈਕਸ਼ਨ 279, 427, 419, 420, 465, 71, 73, 170, 171 IPC, police station civil line। ਇਹਦੇ ਚ ਇਹਨੇ ਆਪਣਾ ਕਾਰ ਦਾ ਐਕਸੀਡੈਂਟ ਹੋਇਆ ਸੀ, ਉਹਦੇ ਚ ਵੀ ਇਹਨੇ ਆਪਣੀ ਆਇਡੈਂਟੀਟੀ ਗਲਤ ਦੱਸੀ ਸੀ ਤੇ ਆਪਣੇ ਕਾਗਜ਼ ਗਲਤ ਦਿਖਾਏ ਸੀ।